ਲਗਾਤਾਰ ਪਿੰਡਾਂ-ਪਿੰਡਾਂ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਜੋਸ਼ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਹਰ ਇੱਕ ਪਿੰਡ ਦੇ ਵਿੱਚ ਕਾਂਗਰਸੀ ਵਰਕਰਾਂ ਨੇ ਢੋਲ ਵਜਾ ਕੇ, ਲੱਡੂ ਵੰਡ ਕੇ ਆਪਣੀ ਖੁਸ਼ੀ ਜ਼ਾਹਿਰ ਕੀਤੀ। ਇਸੇ ਤਰ੍ਹਾਂ ਦੀ ਖੁਸ਼ੀ ਅੱਜ ਪਿੰਡ ਕੋਲੀਆਂ ਦੇ ਵਿੱਚ ਵੀ ਵੇਖਣ ਨੂੰ ਮਿਲੀ, ਜਿੱਥੇ ਕਿ ਸਰਪੰਚ ਰਾਜ ਰਾਣੀ ਦੇ ਪਤੀ ਸੁਰਿੰਦਰ ਕੁਮਾਰ, ਪੰਚ ਨਰਿੰਦਰ ਕੁਮਾਰ, ਸਰਵਨ ਕੁਮਾਰ ਪੰਚ, ਹੋਰ ਵੀ ਪਿੰਡ ਦੇ ਕਈ ਵਰਕਰਾਂ ਨੇ ਅਤੇ ਪਿੰਡ ਦੇ ਲੋਕਾਂ ਨੇ ਕਾਫੀ ਮਾਤਰਾ ਵਿੱਚ ਭਰਪੂਰ ਪਿਆਰ ਦਿੱਤਾ। ਉੱਥੇ ਹੀ ਗੱਲ ਕਰੀਏ ਤਾਂ ਸਰਪੰਚ ਵੱਲੋਂ ਆਪਣੇ ਪਿੰਡ ਦੇ ਮੋਹਤਬਰਾਂ ਪੰਚਾਂ ਵੱਲੋਂ ਪਿੰਡ ਵਿੱਚ ਲੱਡੂ ਲੋਕਾਂ ਨੂੰ ਵੰਡ ਕੇ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਨੂੰ ਲੈ ਕੇ ਢੋਲ ਧਮਾਕੇ ਨਾਲ ਖੁਸ਼ੀ ਮਨਾਈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ, ਜੈ ਜੈਕਾਰ।
ਜੈ ਜੈਕਾਰ ਤਗੜੀ ਕਰ।
ਤੋਂ ਪਹਿਲਾਂ ਤੇ ਜਿਹੜੇ ਤੁਹਾਡੀ ਟੀਮ ਆਈ ਹੈ, ਮੈਂ ਉਹਨਾਂ ਨੂੰ ਆਪਣੇ ਵੱਲੋਂ ਤੇ ਆਪਣੀ ਸਾਰੀ ਪਿੰਡ ਸਮੂਹ ਤੇ ਪੰਚਾਇਤ ਵੱਲੋਂ ਮੈਂ ਤੁਹਾਡਾ ਧੰਨਵਾਦੀ ਹਾਂ ਤੇ ਵਧਾਈ ਦਿੰਦਾ ਤੁਹਾਨੂੰ ਸਾਰਿਆਂ ਨੂੰ। ਤੇ ਸਾਰਿਆਂ ਦਾ ਸਹਿਯੋਗ ਨਾਲ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਜੋ ਤਰੀਕ 2 ਤੇ 4 ਤੇ 24 ਨੂੰ ਜਿਹੜਾ ਪ੍ਰੋਗਰਾਮ ਆਰੰਭਿਆ ਗਿਆ ਸੀ ਇਲੈਕਸ਼ਨ ਵੱਲੋਂ, ਤੇ ਸਾਡੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਜਿਹੜੀ ਸਾਡੀ ਐਮਪੀ ਦੀ ਸੀਟ, ਜਿਹੜਾ ਕਿ ਅੱਜ ਉਹਨਾਂ ਨੇ ਉਸ ਸੀਟ ਦੇ ਉੱਤੇ ਜੇਤੂ ਕਰਾਰ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਤੇ ਉਹ ਵਿਨਰ ਹੋਏ ਨੇ। ਤੇ ਮੈਂ ਆਪਣੇ ਪਿੰਡ ਵੱਲੋਂ, ਆਪਣੇ ਬੂਥ ਵੱਲੋਂ ਤੇ ਆਪਣੇ ਪਿੰਡ ਵੱਲੋਂ ਤੇ ਆਪਣੇ ਸਾਥੀ ਜਿਹੜੇ ਮੇਰੇ ਸਮੂਹ ਸਾਥੀ ਮੇਰੇ ਨਾਲ ਖੜ੍ਹੇ ਨੇ, ਮੇਰੇ ਮੈਂਬਰ ਸਾਹਿਬ ਸਾਡੇ ਨਰਿੰਦਰ ਕੁਮਾਰ ਤੇ ਸਰਵਣ ਕੁਮਾਰ ਤੇ ਨਾਲੇ ਮੇਰੇ ਜਿਹੜੇ ਸਾਰੇ ਸਹਿਯੋਗੀ ਸਾਹਮਣ ਵਾਲੇ ਸਾਡੇ ਪੁਰਾਣੇ ਬਜ਼ੁਰਗ ਮੇਰੇ ਨਾਲ ਸੀਨੀਅਰ ਮੈਂਬਰ ਨੇ ਟਹਿਲ ਸਿੰਘ ਵਗੈਰਾ, ਮੂਰਤੀ ਲਾਲ ਤੇ ਸਾਰੇ ਜਿੰਨੇ ਵੀ ਮੁੰਡਾ ਸਤਨਾਮ ਸਿੰਘ ਐਕਸ ਮੈਂਬਰ ਆ ਤੇ ਸਾਡੇ ਢੋਲਕ ਮਾਸਟਰ ਨਾਲ, ਇਹ ਸਾਰਿਆਂ ਦਾ ਇਹੀ ਸਾਥ ਮਿਲਿਆ, ਬੀਬੀਆਂ ਦਾ, ਭੈਣਾਂ ਦਾ, ਸਾਰਿਆਂ ਦਾ ਸਹਿਯੋਗ ਮਿਲਿਆ, ਬੱਚਿਆਂ ਦਾ ਭਰਪੂਰ ਇਹਨਾਂ ਨੇ ਸਾਥ ਦੇ ਕੇ ਆਪਣੇ ਜਿਹੜਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਆਪਣੇ ਗੁਰਦਾਸਪੁਰ ਜਿਹੜੀ ਲੋਕ ਸਭਾ ਦੀ ਸੀਟ 'ਤੇ ਉਹਨਾਂ ਨੂੰ ਮਤਲਬ ਜਿਹੜਾ ਕਿ ਥਾਪਿਆ ਸੀ। ਉਹਨਾਂ ਨੇ ਇਸ ਭਰਪੂਰ ਸਾਥ ਦੇ ਕੇ ਸਾਰਿਆਂ ਚੰਗੀਆਂ ਵੋਟਾਂ ਨਾਲ ਉਹਨਾਂ ਨੂੰ ਜਿਹੜਾ ਕਿ ਉਹ ਜਿਤਾਇਆ। ਤੇ ਮੈਂ ਆਪਣੇ ਪਿੰਡ ਦਾ, ਆਪਣੇ ਸਾਥੀਆਂ ਦਾ ਔਰ ਆਪਣੀ ਪੰਚਾਇਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੁਹਾਡੇ ਵਰਗੇ ਜਿਹੜੇ ਸਾਡੇ ਮੀਡੀਏਟਰ ਆਏ ਨੇ ਸਾਡੇ, ਉਹਨਾਂ ਦਾ ਮੈਂ ਤਹਿ ਦਿਲੋਂ ਆਪਣਾ ਵੱਲੋਂ ਵਧਾਈ ਦਿੰਦਾ। ਤੇ ਮੈਂ ਸ਼ੁਕਰਾਨਾ ਕਰਦਾ ਕਿ ਮਾਲਕ ਉਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਤੇ ਉਹਨਾਂ ਨੂੰ ਜਿਹੜੇ ਪਿੰਡ ਦੇ ਕੰਮ ਨਾਲ, ਜਿਹੜੇ ਇਲਾਕੇ ਦੇ ਹਲਕੇ ਦੇ ਕੰਮ ਨਾਲ, ਲੋਕ ਸਭਾ ਜਿਹੜੇ ਗੁਰਦਾਸਪੁਰ ਦੇ ਜਿਹੜੇ ਪਿਛੜੇ ਕੰਮ ਨਾਲ, ਉਹਨਾਂ ਨੂੰ ਉਹ ਕੰਮ ਨੂੰ ਲੈ ਕੇ ਚੱਲਣ, ਤਾਂ ਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਖੁਸ਼ੀ ਦੇ ਨਾਲ ਉਹਨਾਂ ਨੂੰ ਮਤਲਬ ਜਿਹੜਾ ਉਹ ਮੁੜ ਕੇ ਸਾਥ ਦੇਣ ਉਹਨਾਂ ਦਾ। ਧੰਨਵਾਦ।